ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Punjab ਦੇ ਬੇਰੁਜ਼ਗਾਰ ਨੌਜਵਾਨਾਂ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਲੈ ਕੇ ਆਈ ਏ ਆਮ ਆਦਮੀ ਪਾਰਟੀ ਦੀ ਸਰਕਾਰ। ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਆਮ ਆਦਮੀ ਪਾਰਟੀ ਸਰਕਾਰ ਦਾ ਇਹ ਪਹਿਲਾ ਫਰਜ਼ ਏ, ਜੋ ਹੁਣ ਪਿਛਲੇ ਕਈ ਸਾਲਾਂ ਤੋਂ ਬੰਦ ਹੋਏ ਇੱਕ ਨਵੀਂ ਭਰਤੀ, ਜਿਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੱਲ੍ਹ ਬਜਟ ਇਜਲਾਸ ਦੇ ਵਿੱਚ ਇਸ 'ਤੇ ਮਤਾ ਪਾਸ ਕੀਤਾ, ਜੋ ਪਿੰਡਾਂ ਦੇ ਨੌਜਵਾਨ ਹੋਇਆ ਕਰਨਗੇ, ਉਹਨਾਂ ਨੂੰ ਹੋਮਗਾਰਡ ਵਿੱਚ ਭਰਤੀ ਕੀਤਾ ਜਾਵੇਗਾ। ਜੋ ਉਹਨਾਂ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰਨ ਲਈ ਵੀ ਜੋ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ, ਉਹ ਪਿੰਡਾਂ ਦੇ ਨੌਜਵਾਨ ਹੋਮਗਾਰਡ 'ਚ ਭਰਤੀ ਕੀਤੇ ਜਾਣਗੇ। ਕਿਹੜੇ ਨੌਜਵਾਨ ਹੋਣਗੇ, ਕੀ ਯੋਗਤਾ ਹੋਵੇਗੀ, ਇਸ ਦੇ ਬਾਰੇ ਵੀ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। Punjab ਦੇ ਵਿੱਚ ਜਦੋਂ ਪਹਿਲਾਂ ਅੱਤਵਾਦ ਹੁੰਦਾ ਸੀ, ਉਸ ਵਕਤ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਜੋ ਥਾਣਿਆਂ ਦੇ ਵਿੱਚ ਹੋਮਗਾਰਡ ਦੇ ਤੌਰ 'ਤੇ ਰੱਖਿਆ ਗਿਆ ਸੀ ਔਰ ਉਹਨਾਂ ਨੇ ਬਹੁਤ ਵਧੀਆ ਨਤੀਜੇ ਦਿੱਤੇ ਸੀ। ਹੋਮਗਾਰਡ ਦੇ ਜਵਾਨਾਂ ਨੇ ਜਦੋਂ ਕੋਈ ਵੀ ਕਿਸੇ ਪਿੰਡ ਵਿੱਚ ਘਟਨਾ ਵਾਪਰਦੀ ਸੀ ਤਾਂ ਉਸ ਦੇ ਉੱਪਰ ਉਹ ਕੰਟਰੋਲ ਕਰਦੇ ਸੀ। Punjab ਪੁਲਿਸ ਜਦੋਂ ਬਾਅਦ ਵਿੱਚ ਪਹੁੰਚਦੀ ਸੀ, ਜਦੋਂ ਕਿ ਹੋਮਗਾਰਡ ਪਹਿਲਾਂ ਹੀ ਉਸ ਨੂੰ ਜਿਹੜਾ ਕਿ ਕਾਮਯਾਬ ਕਰ ਲੈਂਦੇ ਸੀਗੇ। ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਸੀ ਔਰ ਉਹਨਾਂ ਹੋਮਗਾਰਡ ਜਵਾਨਾਂ ਨੇ Punjab ਦੇ ਵਿੱਚ ਜੋ ਕਾਲਾ ਦੌਰ ਸੀ, ਉਸ ਨੂੰ ਖਤਮ ਕਰਨ ਵਿੱਚ ਅਹਿਮ ਯੋਗਦਾਨ ਪਾਇਆ ਸੀ, ਜਿਸ ਨੂੰ ਲੈ ਕੇ ਹੁਣ ਫਿਰ ਜੋ ਕਿ ਕੈਬਨਿਟ ਮੰਤਰੀ ਕਟਾਰੂ ਚੱਕ ਨੇ ਵੱਡਾ ਬਿਆਨ ਦਿੱਤਾ ਕਿ Punjab ਦੇ ਨੌਜਵਾਨਾਂ ਨੂੰ ਅਸੀਂ ਹੋਮਗਾਰਡ 'ਚ ਭਰਤੀ ਕਰਾਂਗੇ। 5000 ਨੌਜਵਾਨ ਜੋ ਹੋਮਗਾਰਡ 'ਚ ਭਰਤੀ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਹੀ ਐਸੀ ਦਿੱਤੀ ਜਾਵੇਗੀ ਕਿ ਉਹ ਨੌਜਵਾਨ ਕਿਸੇ ਤੋਂ ਜਿਹੜਾ ਕਿ ਕੋਈ ਵੀ ਗਲਤ ਅਨਸਰ ਹੋਵੇਗਾ, ਉਸ ਨੂੰ ਬਹੁਤ ਜਲਦੀ ਠੱਲ੍ਹ ਪਾਉਣਗੇ। ਜਿਵੇਂ ਲੁੱਟਾਂ ਖੋਹਾਂ ਸੜਕਾਂ ਦੇ ਉੱਪਰ ਦਿਨ ਦਿਹਾੜੇ ਹੋ ਜਾਂਦੀਆਂ ਨੇ, ਨਸ਼ਿਆਂ ਵਾਲੇ ਲੋਕ ਨਸ਼ਾ ਸਪਲਾਇਰ ਕਰਦੇ ਨੇ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਕੋਈ ਮਾੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਇਹ ਹੋਮਗਾਰਡ ਦੇ ਜਵਾਨ ਜਿਹੜੇ ਨੇ ਬਹੁਤ ਜਲਦੀ ਰੋਕ ਸਕਣ ਕਰਨਗੇ। ਔਰ ਉਹਨਾਂ ਨੇ ਦੱਸਿਆ ਕਿ ਅਸੀਂ ਬਹੁਤ ਜਲਦੀ ਇਹ ਨੌਜਵਾਨ ਭਰਤੀ ਕਰਾਂਗੇ, ਹਰੇਕ ਪਿੰਡ ਦੇ ਵਿੱਚੋਂ 4 ਜਾਂ 5 ਨੌਜਵਾਨ ਹੋਮਗਾਰਡ ਦੇ ਵਿੱਚ ਭਰਤੀ ਕੀਤੇ ਜਾਣਗੇ। ਸੋ 5000 ਦੇ ਕਰੀਬ ਇਹ ਪੋਸਟਾਂ ਜਿਹੜੀਆਂ ਨੇ ਨੌਜਵਾਨਾਂ ਦੀਆਂ ਹੋਮਗਾਰਡ 'ਚ ਭਰਤੀ ਕਰਨ ਦੀਆਂ, ਅਸੀਂ ਇਹਦੇ 'ਤੇ ਨੋਟੀਫਿਕੇਸ਼ਨ ਜਾਰੀ ਕਰਨ ਜਾ ਰਹੇ ਹਾਂ। Punjab Vidhan Sabha ਵਿੱਚ ਪੇਸ਼ ਬਜਟ ਵਿੱਚ ਉਹਨਾਂ ਨੇ ਇਹ ਖਾਸ ਗੱਲ ਆਖੀ ਹੈ। ਕਟਾਰੂ ਚੱਕ ਨੇ ਆਖਿਆ ਕਿ ਜਿਹੜੇ ਪੇਂਡੂ ਹਲਕੇ ਬਾਰਡਰ ਏਰੀਏ ਨਾਲ ਰਹਿੰਦੇ ਨੇ, ਬਿਲਕੁਲ ਬਾਰਡਰ ਪੱਟੀ 'ਤੇ ਵਸੇ, ਪਹਿਲ ਉਹਨਾਂ ਨੌਜਵਾਨਾਂ ਨੂੰ ਹੋਵੇਗੀ। ਉਹ ਨੌਜਵਾਨ ਜੋ ਬਾਰਡਰ 'ਤੇ ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਹੈ, ਜੋ ਬਾਰਡਰ ਤੋਂ ਨਸ਼ਾ ਲੰਘਦਾ ਡਰੋਨਾਂ ਰਾਹੀਂ ਜਾਂ ਕੋਈ ਹੋਰ ਵਾਹਨਾਂ ਰਾਹੀਂ, ਉਹ ਨੌਜਵਾਨਾਂ ਨੂੰ ਜਿਹੜਾ ਕਿ ਉਸ ਬਾਰੇ ਪਤਾ ਹੁੰਦਾ ਕਿ ਕਿੱਥੋਂ ਕਿਵੇਂ ਨਸ਼ਾ ਸਪਲਾਇਰ ਲੰਘਦਾ, ਔਰ ਉਹ ਨੌਜਵਾਨ ਜਿਹੜੇ ਹੋਣਗੇ ਉਹ ਨਸ਼ੇ ਨੂੰ ਰੋਕਣ ਵਿੱਚ ਸਫਲ ਹੋਣਗੇ। ਔਰ ਉਹਨਾਂ ਨੇ ਦੱਸਿਆ ਕਿ ਲਗਭਗ ਜੋ ਪਿੰਡਾਂ ਦੇ ਵਿੱਚ ਨਸ਼ੇ ਜਿਹੜੇ ਨੇ ਬਹੁਤ ਘਟ ਰਹੇ ਨੇ। ਹੁਣ ਜਿਹੜਾ ਕਿ ਬਾਹਰਲੇ ਲੋਕ ਆ ਕੇ ਨਸ਼ਾ ਸਮਗਲਿੰਗ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਸੀਲਾਂ ਦੇ ਉੱਪਰ ਰੋਕਣ ਵਾਸਤੇ ਜਿਹੜਾ ਕਿ ਇਹ ਨੌਜਵਾਨਾਂ ਨੂੰ ਡਿਊਟੀਆਂ ਲਾਵਾਂਗੇ। ਇਹ ਨੌਜਵਾਨ ਜਿਸ ਤਰ੍ਹਾਂ ਰਾਜਸਥਾਨ ਦੀ ਸਰਹੱਦ 'ਤੇ, ਹਰਿਆਣੇ ਦੀ ਸਰਹੱਦ 'ਤੇ, ਜੰਮੂ ਦੀ ਸਰਹੱਦ 'ਤੇ ਉੱਥੇ ਡਿਊਟੀ ਕਰਨਗੇ ਔਰ ਕੋਈ ਵੀ ਜਿਹੜਾ ਮਾੜਾ ਅਨਸਰ Punjab ਵਿੱਚ ਇੰਟਰ ਨਹੀਂ ਕਰੇਗਾ। ਪਿੰਡਾਂ ਦੇ ਨੌਜਵਾਨਾਂ ਨੂੰ ਹੋਮਗਾਰਡ ਵਿੱਚ ਬਹੁਤ ਜਲਦੀ ਅਸੀਂ ਭਰਤੀ ਕਰਾਂਗੇ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਸਰਹੱਦੀ ਇਲਾਕੇ ਅੰਦਰ ਪਾਕਿਸਤਾਨ ਤੋਂ ਜੋ ਨਸ਼ੀਲੇ ਪਦਾਰਥ, ਹਥਿਆਰ ਲੈ ਕੇ ਡਰੋਨ ਆਉਂਦੇ ਹਨ, ਉਹਨਾਂ ਨੂੰ ਵੀ ਰੋਕਣ ਵਾਸਤੇ ਸਰਕਾਰ ਦੇ ਵੱਲੋਂ 110 ਕਰੋੜ ਰੁਪਏ ਜੇ ਰੱਖੇ ਗਏ ਨੇ, ਜੋ ਕਿ 110 ਕਰੋੜ ਰੁਪਏ ਉਹ ਉਪਕਰਨ ਖਰੀਦੇ ਜਾਣਗੇ ਜਿਹੜੇ ਕਿ ਡਰੋਨਾਂ ਨੂੰ ਨਸ਼ਟ ਕਰਨਗੇ। ਨਸ਼ਾ ਤਸਕਰ ਨੂੰ ਫੜਨ ਲਈ 758 ਚਾਰ ਪਹੀਆ ਵਾਹਨ ਤੇ 916 ਦੋਪਹੀਆ ਵਾਹਨ ਖਰੀਦ ਕੇ ਸੈਕੰਡ ਲਾਈਨ ਆਫ ਡਿਫੈਂਸ ਵਿੱਚ ਹੋਮਗਾਰਡ ਜਵਾਨ ਜਿਹੜੇ ਉਹ ਤੈਨਾਤ ਹੋਣਗੇ ਔਰ ਉਹਨਾਂ ਕੋਲ ਇਹ ਚਾਰ ਪਹੀਆ ਵਾਹਨ ਤੇ ਦੋ ਪਹੀਆ ਵਾਹਨ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਸਾਰੇ ਸੜਕਾਂ ਦੇ ਉੱਪਰ ਨਿਗਾਹ ਰੱਖ ਸਕਣ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਜੋ ਖਾਤਮੇ ਲਈ ਵੱਡਾ ਕਦਮ ਚੁੱਕਿਆ ਹੋਇਆ, ਇਸ ਨੂੰ ਪਿਛਲੀਆਂ ਸਰਕਾਰਾਂ ਕਦੇ ਵੀ ਹੱਲ ਨਹੀਂ ਕਰ ਸਕੀਆਂ, ਉਹ ਅਸਫਲ ਰਹੀਆਂ ਨੇ, ਕਿਉਂਕਿ ਉਹ ਇਹ ਨਸ਼ਾ ਖਤਮ ਹੀ ਨਹੀਂ ਕਰਨਾ ਚਾਹੁੰਦੀਆਂ ਸੀ। ਉਹ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚ ਆਪ ਖੁਦ ਧੱਕਦੀਆਂ ਸੀ। ਸੋ Punjab ਸਰਕਾਰ ਵੱਲੋਂ 3000 ਇੰਡੋਰ ਸਟੇਡੀਅਮ ਬਣਾਏ ਜਾ ਰਹੇ ਨੇ ਖੇਡਾਂ ਲਈ, ਤਾਂ ਕਿ Punjab ਦੇ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਅਸੀਂ ਜੋੜ ਸਕੀਏ, ਜਿਸ ਵਿੱਚ 978 ਕਰੋੜ ਰੁਪਏ ਅਸੀਂ ਉਹ Punjab ਦੀਆਂ ਖੇਡਾਂ ਵਾਸਤੇ ਰੱਖੇ ਨੇ। ਉਹਨਾਂ ਨੇ ਆਖਿਆ Punjab ਸਰਕਾਰ ਨੇ ਬਜਟ ਦੇ ਵਿੱਚ ਸਿਹਤ ਵਿਭਾਗ, ਲਿੰਕ ਸੜਕਾਂ ਤੇ ਹੋਰ ਖੇਤਰਾਂ ਲਈ ਢੁਕਵੀਂ ਰਾਸ਼ੀ ਰੱਖੀ ਏ, ਜੋ Punjab ਨੂੰ ਰੰਗਲਾ Punjab ਬਣਾਉਣ ਦਾ ਇਹ ਸੁਪਨਾ ਜਿਹੜਾ ਕਿ ਪੂਰਾ ਹੁੰਦਾ ਜਾ ਰਿਹਾ ਹੈ। ਰੰਗਲਾ Punjab ਜਿਹੜਾ ਆਖਰੀ ਪਲਾਂ ਵਿੱਚ ਆ ਗਿਆ ਹੈ, ਹੁਣ ਰੰਗਲਾ Punjab ਤੁਹਾਨੂੰ ਨਜ਼ਰ ਆਵੇਗਾ।